ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਕੋਠੇ ਹਵਾਨਾ ਜੀ, ਢਿੱਲਵਾਂ ਕਲਾਂ ਦੇ ਕੋਠੇ ਰਹਿ ਜਾਂਦੇ ਆ, ਨੇੜੇ ਕੋਟਕਪੂਰਾ ਸ਼ਹਿਰ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ, ਘਰੇਲੂ ਪਸ਼ੂ ਆ 3-4 ਦੇ ਕਰੀਬ। ਇੱਕ ਵਹਿੜ ਬਾਈ ਦੀ ਵਿਕਾਊ ਆ, ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਅਰਸ਼ਪਾਲ ਸਿੰਘ, ਐਡਰੈਸ ਕੋਠੇ ਹਵਾਨਾ, ਪਿੰਡ ਢਲਵਾਂ ਕਲਾਂ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 9878031621।
ਠੀਕ ਹੈ ਵੀਰੇ, ਕੋਟਕਪੂਰਾ ਸ਼ਹਿਰ ਆਪਣੇ ਤੋਂ ਕਿੰਨੀ ਵਾਟ ਹੋਊਗਾ ਜੀ?
ਇਹ 7-8 ਕਿਲੋਮੀਟਰ ਬਾਅਦ।
7-8 ਕਿਲੋਮੀਟਰ ਹੈ ਜੀ। ਬਰਗਾੜੀ?
ਬਰਗਾੜੀ ਵੀ ਬਸ ਇੰਨਾ ਗਿਆ 8-9।
ਸੈਂਟਰ ਜੇ ਜਾ।
ਹਾਂਜੀ, ਸੈਂਟਰ ਜੀ, ਜੈਤੋ ਵੀ ਉਨੀ ਪੈਂਦੀ ਹੈ।
ਠੀਕ ਹੈ ਜੀ, ਜੈਤੋ ਵੀ ਇੰਨੀ ਹੈ ਜੀ। ਠੀਕ ਹੈ ਵੀਰੇ, ਸੂਆ ਕਿੰਨਵਾਂ ਸੂੰਦੀ ਵੈੜ ਜੀ?
ਸੂਆ ਬਈ ਦੂਜਾ ਸੂਆ ਸੂਈ।
ਦੰਦੋ ਜੀ?
ਦੰਦੋਂ ਚੌਗੀ ਹੈ।
ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਜੀ।
ਹਾਂਜੀ।
ਪਿਛਲੇ ਸੂਏ ਕਿੰਨਾ ਦੁੱਧ ਚਵਾਇਆ ਵੀਰੇ ਨੇ?
ਪਿਛਲੇ ਵੀ 16-17 ਕਿਲੋ ਦਿੱਤਾ ਹੈ।
ਚੋਇਆ ਵਾ ਆਪਣਾ।
ਹਾਂਜੀ।
ਹੁਣ ਸਮਾਂ ਕਿੰਨਾ ਲੈਂਦੀ ਹੈ ਜੀ?
ਹੁਣ ਸਮਾਂ ਹਫ਼ਤਾ 10 ਦਿਨ ਲੈ ਜੀ।
ਠੀਕ ਹੈ, ਸੀਮਨ ਕਿਹੜਾ ਲੱਗਿਆ ਜੀ ਇਹਦੇ?
ਸੀਮਨ ਸੀਗਾ ਕੰਪਨੀ ਦਾ ਜੀ 50 471।
ਸੈਗ ਦਾ ਜੀ।
ਸੈਗ ਦਾ।
ਸੈਗ ਕੰਪਨੀ ਦਾ 50 171 ਕੁਛ।
ਹਾਂਜੀ, 50 171।
ਠੀਕ ਹੈ ਜੀ। ਤੇ ਜਾਊ ਵੀਰੇ ਪਲੱਸ ਜੀ ਐਗਤੀਅਰ?
ਹਾਂਜੀ, ਜਾਊਗੀ, ਹਾਂਜੀ, 20 ਪਲੱਸ ਜਾਊਗੀ।
ਠੀਕ ਹੈ, ਥਣਾ ਦੀ ਭਾਰ ਪਿੱਛੇ ਦੀ ਤੋਰ ਕੇ ਦਿਖਾ ਦੇ ਵੀਰੇ।
ਜਮਾ ਓਕੇ ਜੀ।
ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਤੇ ਹਾਈਟ ਵਜਨ ਦੀ ਕਰਮ ਵਾਲੀ ਪੂਰੀ ਚੰਗੀ ਆ ਜੀ। ਤਿਆਰੀ ਸੋਹਣੀ ਕਰਦੀ ਹੁੰਦੀ ਆ, ਸੋਹਣਾ ਹਵਾਨਾ ਜੀ। ਹੌਲੀ ਵੀਰੇ, ਥੋੜਾ ਜਿਹਾ ਹੌਲੀ ਤੋਰਿਓ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਹਜੇ ਮੂੰਹ ਤੋਂ ਚਾਰ ਦੰਦ ਹੀ ਆ ਜੀ। ਜਦੋਂ ਨੂੰ ਕਰਮ ਵਾਲੀ ਨੇ ਜਵਾਨ ਹੋਣਾ, ਹਾਈਟ ਹੋਰ ਵੀ ਵੱਡੀ ਹੋ ਜੂਗੀ। ਚੰਗੇ ਦੁੱਧ ਵਾਲੀ ਆਪਾਂ ਕਹਿ ਸਕਦੇ ਆ। ਮੋੜ ਲਿਆਈ ਵੀਰੇ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾਂ ਤੇ ਤਿਆਰੀ ਬਹੁਤ ਕਮਾਲ ਦੀ ਕੀਤੀ ਹੋਈ ਹੈ ਜੀ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਹੈ। ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ, ਐਂਡ ਹਵਾਨਾ ਵੇਂਜ ਨਾਲ ਪੂਰਾ ਭਰਿਆ ਪਿਆ ਜੀ। ਵਜਨ ਵਜੂਦ ਦੇ ਵੀ ਚੰਗੀ ਆ, ਕੱਦ ਵੇਲ ਦੀ ਵੀ ਚੰਗੀ ਆ ਤੇ ਜਾਤ ਬਰੀਡ ਦੀ ਵੀ ਕਰਮ ਵਾਲੀ ਪੂਰੀ ਚੰਗੀ ਆ। ਦੁੱਧ ਐਗਤੀਆਰ ਬਾਈ ਦੱਸਦਾ ਕਿ 20 ਪਲੱਸ ਦੀ ਉਮੀਦ ਆ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚੰਗੀ ਆ ਵੈੜ ਵੀਰੇ ਘਰੇ ਰੱਖਣ ਵਾਲੇ ਵੀਰ ਨੂੰ, ਕਿਉਂਕਿ ਮੂਹਰੇ ਸਮਾਂ ਵੀ ਇਹਨਾਂ ਦਾ ਹੀ ਆਉਂਦਾ ਤੇ ਬਾਕੀ ਜਿਹੜੇ ਹਿਸਾਬ ਨਾਲ ਕੱਦ ਵੈੜ ਆ, ਦੁੱਧ ਚੰਗਾ ਪਾਊਗੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਬਈ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾਂ, ਕਿਉਂਕਿ ਹਜੇ ਦਿਨ ਲੈਂਦੀ ਹੈ ਜੀ।
ਹਾਂਜੀ, ਦਿਨ ਲਈ।
ਡਿਮਾਂਡ ਆ ਬਾਈ ਕਹਿੰਦਾ ਇਹਦੀ ਆਪਾਂ ਫੋਨ ਤੇ ਕਰ ਲਾਂਗੇ, ਕਿਉਂਕਿ ਦਿਨ ਲੈਂਦੀ ਆ ਹਜੇ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।